ਸੀ ਕਿ ਇਹਨੇ ਫਿਰੌਤੀ ਮੰਗਣੀ ਸੀ ਕੋਈ ਇਹਦਾ ਕੋਈ?
ਫਿਰੌਤੀ ਮੰਗ ਚੁੱਕਿਆ ਜੀ।
ਅੱਛਾ ਜੀ।
ਲੰਡੇ ਦੀ ਵੌਇਸ ਜਿਹੜੀ ਹੈ ਉਹ ਆਇਡੈਂਟੀਫਾਈ ਹੋ ਚੁੱਕੀ ਹੈ।
ਜੀ। ਠੀਕ ਹੈ।
ਤਿੰਨ ਤਰੀਕ ਨੂੰ ਜਿਹੜੀ ਅ, ਜਲੰਧਰ ਇੱਕ ਇੰਡਸਟਰੀਲਿਸਟ ਨੂੰ ਐਕਸਟੋਰਸ਼ਨ ਕਾਲ ਆਈ ਸੀਗੀ, ਉਹ ਆਇਡੈਂਟੀਫਾਈ ਹੋ ਗਈ ਸੀਗੀ। ਅ, ਉਹ ਲਖਵੀਰ ਲੰਡਾ ਨੋਨ ਜਿਹੜਾ ਟੈਰਰਿਸਟ ਹੈ, ਉਹਦੀ ਵੌਇਸ ਜਿਹੜੀ ਸੀਗੀ ਉਹ ਮੈਚ ਕਰ ਗਈ ਸੀਗੀ। ਇਹ ਕੇਸ ਟਰੇਸ ਕਰ ਲਿਆ ਗਿਆ ਹੈ। ਜਿਨ ਲੋਕਾਂ ਨੇ ਐਕਸਟੋਰਸ਼ਨ ਐਕਸਟੋਰਸ਼ਨ ਕਾਲ ਕੀਤੀ ਵੀ ਸੀਗੀ ਤੇ ਫਾਇਰਿੰਗ ਕੀਤੀ ਸੀਗੀ, ਉਹ ਮਨੀਕਰਨ ਤੋਂ ਸਾਡੀ ਪੁਲਿਸ ਪਾਰਟੀ ਨੇ ਫੜ ਲਏ। ਤਿੰਨ ਵਿਅਕਤੀ ਗ੍ਰਿਫਤਾਰ ਹੈ। ਇਹਨਾਂ ਦਾ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ। ਤਿੰਨ ਜਿਹੜੇ ਵਿਅਕਤੀ ਹੈ, ਇਹ ਪੈਂਤੀ ਮੁਕੱਦਮੇ ਦਰਜ ਹੈ ਇਹਨਾਂ ਤੇ। ਗੁਰਪ੍ਰੀਤ ਚਾਰ ਮੁਕੱਦਮੇ, ਤਰਨਤਾਰਨ ਦਾ ਰਹਿਣ ਵਾਲਾ ਹੈ। ਇੱਕ ਭੁਪਿੰਦਰ ਹੈ, ਹੁਸ਼ਿਆਰਪੁਰ ਦਾ ਰਹਿਣ ਵਾਲਾ, ਤੇਈ ਮੁਕੱਦਮੇ, ਤੇਈ ਮੁਕੱਦਮੇ F I Rs against him, armed dacoity, murder, attempt to murder। ਤੇ ਤੀਜਾ ਹੈ ਜਗਰੂਪ ਸਿੰਘ, ਇਹ ਵੀ ਤਰਨਤਾਰਨ ਦਾ ਰਹਿਣ ਵਾਲਾ ਹੈ, ਅੱਠ ਪਰਚੇ ਇਹਦੇ ਉੱਤੇ ਦਰਜ ਹੈ। ਇੱਕ ਹੋਰ ਵਿਅਕਤੀ ਆਇਡੈਂਟੀਫਾਈ ਹੋਇਆ ਹੈ ਜਿਹੜਾ ਯਾਦਵਿੰਦਰ ਹੈ, ਇਹ ਵੀ ਤਰਨਤਾਰਨ ਦਾ ਰਹਿਣ ਵਾਲਾ ਹੈ। ਜਿਹੜਾ ਟਾਰਗੇਟ ਚੂਜ਼ ਜਿਹੜਾ ਚੂਜ਼ ਕੀਤਾ ਸੀਗਾ, ਉਹ ਯਾਦਵਿੰਦਰ ਨੇ ਕੀਤਾ ਸੀਗਾ। ਇਸ ਸਾਡੀ ਪ੍ਰੀਲਿਮਿਨਰੀ ਜਿਹੜੀ ਇਨਵੈਸਟੀਗੇਸ਼ਨ ਉਹਦੇ 'ਚ ਆਈ ਹੈ। ਯਾਦਵਿੰਦਰ ਤੇ ਲੰਡਾ ਅਬਰੋਡ ਇਕੱਠੇ ਰਹਿ ਰਹੇ ਤੇ ਇਹਨਾਂ ਦੀ ਅਰੈਸਟ ਤੋਂ ਚਾਰ ਪੰਜ ਹੋਰ ਮੁਕੱਦਮੇ ਅਨਟ੍ਰੇਸਡ ਬਾਕੀ ਜ਼ਿਲ੍ਹਿਆਂ ਦੇ, ਮਾਝੇ ਦੇ ਜ਼ਿਆਦਾਤਰ, ਉਹ ਵੀ ਟਰੇਸ ਹੋ ਗਏ। ਚੋਲਾ ਸਾਹਿਬ ਸਾਹਿਬ 'ਚ ਜਿਹੜੀ ਗੋਲੀ ਚੱਲੀ ਸੀਗੀ ਰੂਪ ਫੈਸ਼ਨ 'ਚ, ਉਹ ਵੀ ਇਹਨਾਂ ਨੇ ਐਗਜ਼ੀਕਿਊਟ ਕੀਤੀ ਸੀ।
ਸਰ, ਕਿਹੜੇ ਜਲੰਧਰ ਗੋਲੀਆਂ ਚੱਲੀਆਂ ਸੀ, ਇਹਨਾਂ ਨੇ ਕਿੰਨੀ ਡਿਮਾਂਡ ਕੀਤੀ ਸੀ? ਕੋਈ ਇਹਨਾਂ ਦੀ ਪੁਰਾਣੀ ਸੀ ਕੋਈ?
ਨਹੀਂ, ਪੁਰਾਣੀ ਕੋਈ ਰੰਜਿਸ਼ ਨਹੀਂ ਸੀਗੀ ਜੀ। ਡਿਮਾਂਡ ਇਹਨਾਂ ਨੇ ਜ਼ਰੂਰ ਕੀਤੀ ਸੀਗੀ। ਫॉर ਸਿਕਿਉਰਿਟੀ ਰੀਜ਼ਨਸ ਮੈਂ ਨਹੀਂ ਤੁਹਾਨੂੰ ਅਹ, ਦੱਸ ਪਾਊਂਗਾ ਕਿ ਕਿੰਨੀ ਡਿਮਾਂਡ ਕੀਤੀ ਸੀਗੀ। ਡਿਮਾਂਡ ਕਰਨ ਤੋਂ ਦੋ ਤਿੰਨ ਦਿਨ ਬਾਅਦ ਇਹਨਾਂ ਨੇ ਗੋਲੀਆਂ ਵੀ ਚਲਾਤੀ ਸੀਗੀ।
ਤੇਤੀ ਚੌਂਤੀ ਮਾਮਲਿਆਂ ਚੋਂ ਜਲੰਧਰ ਦੇ ਮਾਮਲੇ?
ਨਹੀਂ, ਜਲੰਧਰ ਦਾ ਕੋਈ ਹਾਂਜੀ।
ਜਲੰਧਰ ਪਹਿਲਾਂ ਹੈਗੀ ਹੈ।
ਕਿੰਨੇ ਜਾਣੇ ਗ੍ਰਿਫਤਾਰ?
ਵੈਪਨ ਜਿਹੜਾ ਹੈ, ਜਿਹਨੇ ਵੈਪਨ ਪ੍ਰੋਵਾਈਡ ਕੀਤਾ ਸੀਗਾ, ਉਹ ਵਿਅਕਤੀ ਨੂੰ ਨੋਮੀਨੇਟ ਕਰ ਲਿਆ, ਆਇਡੈਂਟੀਫਾਈ ਹੋ ਗਿਆ ਜੀ। ਉਹ ਵੀ ਜਲਦੀ ਕਰ ਲਿਆ ਜਾਏਗਾ।